ਹਾਂਜੀ, ਇਸ ਤਰ੍ਹਾਂ ਦੇ ਨਹੁੰ ਟੁੱਟਣੇ, ਨਹੁੰ ਖਰਾਬ ਹੋ ਜਾਣੇ, ਇਸ ਤਰ੍ਹਾਂ ਮੁੜ ਜਾਣੇ, ਕਾਲਾ ਚਿੱਟਾ ਹੋ ਜਾਣਾ, ਨਹੁੰ ਪੀਲਾ ਹੋ ਜਾਣਾ, ਕੋਰਾਂ ਪੱਕਣੀਆਂ, ਨਹੁੰ ਗਲਣੇ। ਆਹ ਦੇਖੋ ਤੁਸੀਂ, ਦੇਖੋ ਜੀ ਵੀਡੀਓ 'ਚ, ਇਹੋ ਜਿਹੇ ਨਹੁੰਆਂ ਦਾ ਪੱਕਾ ਇਲਾਜ ਆ ਵੈਦ ਜੀ ਕੋਲ, ਜੋ ਫ੍ਰੀ ਆ। ਸ਼ੁੱਕਰਵਾਰ ਵਾਲੇ ਦਿਨ ਆਓ ਜੀ, ਬਿਲਕੁਲ ਫ੍ਰੀ ਦਵਾਈ ਲਓ, ਤੁਹਾਡਾ ਕੋਈ ਚਾਰਜ ਨਹੀਂ ਲੱਗਣਾ, 12 ਤੋਂ 4 ਵਜੇ ਤੱਕ। ਆ ਜਿਵੇਂ ਆਹ ਨਹੁੰ ਦੇਖ ਰਹੇ ਹੋ ਤੁਸੀਂ, ਚਿੱਟੇ ਹੋ ਗਏ, ਟੁੱਟ ਗਏ, ਬੁਰਾ ਹਾਲ ਆ ਨਹੁੰਆਂ ਦਾ। ਇਹਨਾਂ ਦੇ ਸਿਰਫ ਉੱਤੇ ਲਗਾਉਣ ਨੂੰ ਹੀ ਦਿੱਤੀ ਜਾਂਦੀ ਹੈ ਜੀ ਦਵਾਈ, ਖਾਣ ਨੂੰ ਵੀ ਨਹੀਂ, ਉੱਤੇ ਲਗਾਉਣ ਨੂੰ। ਉੱਤੇ ਲਗਾਉਣ ਨਾਲ ਹੀ ਠੀਕ ਹੋ ਜਾਂਦਾ। ਵੈਦ ਜੀ ਦਾ ਐਡਰੈਸ ਹੈਗਾ ਜੀ ਕੁਦਰਤ ਦੇ ਵੈਦ, ਸਹੌਰ ਰੋਡ, ਤਹਿਸੀਲ ਮਹਿਲ ਕਲਾਂ, ਡਿਸਟ੍ਰਿਕਟ ਬਰਨਾਲਾ, ਰਾਏਕੋਟ ਬਰਨਾਲਾ ਹਾਈਵੇ ਦੇ ਉੱਤੇ ਆ ਜੀ। ਤੇ ਬੱਸ ਸਰਵਿਸ ਵੀ ਵਧੀਆ, ਜੇ ਕਿਸੇ ਨੇ ਬੱਸ 'ਤੇ ਆਉਣਾ ਹੋਵੇ, 5-5 ਮਿੰਟ ਬਾਅਦ ਬੱਸ ਆਈ ਜਾਂਦੀ ਹੈ। ਇਹੋ ਜਿਹੇ ਨਹੁੰਆਂ ਦਾ ਵਧੀਆ ਤੇ ਪੱਕਾ ਇਲਾਜ ਆ ਜੀ। ਵੱਧ ਤੋਂ ਵੱਧ ਪਹੁੰਚੋ ਤੇ ਆਪਦੀ ਬਿਮਾਰੀ ਠੀਕ ਕਰਾਓ, ਸਮੇਂ ਦਾ ਲਾਭ ਲਓ। ਵੈਦ ਜੀ ਹੋਰ ਵੀ ਕਈ ਦਵਾਈਆਂ ਫ੍ਰੀ ਦਿੰਦੇ ਆ ਜੀ, ਉਹਦੇ ਬਾਰੇ ਹੋਰ ਵੀਡੀਓ ਪਾਏ ਹੋਏ ਨੇ, ਉਹ ਵੀ ਦੇਖ ਲਿਓ। ਇਹ ਮਹੀਨਾ ਜਾਂ 2 ਮਹੀਨੇ ਜਾਂ 2.5 ਮਹੀਨਿਆਂ 'ਚ ਇਹ ਨਹੁੰ ਠੀਕ ਹੋ ਜਾਣਗੇ, ਜਾਂਦੀ ਆ 3 ਮਹੀਨਿਆਂ 'ਚ। ਬਸ ਇਹ ਨਹੁੰਆਂ ਦੇ ਕੁਛ ਆਪਾਂ ਨੂੰ ਉਹ ਵੀ ਰੱਖਣੇ ਪੈਂਦੇ ਆ ਜੀ ਪਰਹੇਜ਼, ਉਹ ਵੀ ਜ਼ਰੂਰ ਰੱਖਿਆ ਕਰੋ। ਇੱਕ ਨਹੁੰਆਂ ਨੂੰ ਗਿੱਲੇ ਹੋਣੋਂ ਤੇ ਮਿੱਟੀ 'ਚ ਜਾਣੋਂ ਬਚਾਓ। ਬਾਕੀ ਜਿਹੜੀਆਂ ਬੀਬੀਆਂ ਭਾਂਡੇ ਧੋਂਦੀਆਂ ਨੇ, ਉਹ ਦਸਤਾਨੇ ਪਾ ਲਿਆ ਕਰੋ ਜੀ, ਕੈਮੀਕਲ ਨੇ ਉਹਨਾਂ 'ਚ, ਖਬਰਾਂ ਕੀ ਕੁਛ ਆਉਂਦਾ। ਧੰਨਵਾਦ ਜੀ।